ਨਾ ਆਉਣ ਕਰਕੇ ਨਾ ਆਪਣੀ ਗੱਲ ਬਣੀ ਨਹੀਂ। ਮਤਲਬ ਤੇਰੇ ਭਰਾ ਨੇ ਕੋਸ਼ਿਸ਼ ਤਾਂ ਪੂਰੀ ਕੀਤੀ ਸੀ ਇੰਗਲਿਸ਼ ਬੋਲਣ ਦੀ ਯਾਰ। ਹੁਣ ਇਸੇ ਗੱਲ ਤੇ ਯਾਰ ਇੱਕ ਮਿਲਣ ਨਾ ਸਹੀ, ਪੰਜਾਹ ਕੇ ਤਾਂ ਬਣਦੇ ਆ ਯਾਰ ਲਾਈਕ ਯਾਰ। ਚੱਲ ਹੁਣ ਮੈਨੂੰ ਜੇ ਤੁਸੀਂ ਟਰਾਂਸਲੇਟਰ ਮਤਲਬ ਕੁਛ ਐਂ ਕਰੋ, ਮੈਂ ਵੀਡੀਓ ਪੋਸਟ ਕਰੂੰਗਾ ਨਾ ਅਗਲੇ ਦਿਨ, ਤੁਸੀਂ ਮੈਨੂੰ ਨੰਬਰ ਸੈਂਡ ਕਰ ਦਿਓ ਤੇ ਮੈਂ ਤੁਹਾਨੂੰ ਫੋਨ ਲਾਉਂਗਾ, ਤੇ ਫਿਰ ਤੁਸੀਂ ਜਿਵੇਂ ਜਿਵੇਂ ਮੈਨੂੰ ਇੰਗਲਿਸ਼ ਚ ਦੱਸੋਗੇ, ਮੈਂ ਉਵੇਂ ਉਵੇਂ ਉਹਨਾਂ ਨਾਲ ਗੱਲ ਕਰੂੰਗਾ ਯਾਰ। ਹੁਣ ਮੈਨੂੰ ਪਤਾ ਨਾ ਆਪਣੇ ਕੋਲੇ ਹੈ ਵੀ ਹੈ ਨਹੀਂ ਕੋਈ ਬੰਦਾ, ਤਾਂ ਕਰਕੇ ਗੱਲ ਹੁਣ ਕੀ ਕਰੀਏ, ਮੈਨੂੰ ਇੰਗਲਿਸ਼ ਆਉਂਦੀ ਨਹੀਂ ਸੀ, ਤਾਂ ਕਰਕੇ। ਉਹ ਇਟਲੀ ਤੋਂ ਸੀਗੇ, ਇੱਕ ਦਾ ਨਾਂ ਸੀ ਕਿਆਰਾ, ਇੱਕ ਦਾ ਨਾਂ ਸੀ ਸੋਫੀਆ, ਦੋਨੇ ਭੈਣਾਂ ਸੀ ਬਾਬਾ, ਬਾਹਲੀਆਂ ਸੋਹਣੀਆਂ ਸੀ। ਚੱਲ ਸੋਹਣੀਆਂ ਦਾ ਕੀ, ਚੱਲ ਆਪਾਂ ਦਾ ਕੀ ਲੈਣਾ, ਤੇ ਬਲੌਗ 'ਚ ਧਿਆਨ ਸਿੱਧੇ ਪਾਸੇ ਨਾ। ਤੇ ਹੁਣ ਯਾਰ ਆਪਾਂ ਹੁਣ ਇਕੱਲੇ ਉਹ ਫਿਰਦੇ ਆ ਯਾਰ, ਘੁੰਮਦੇ ਆ ਨਾ, ਤੇ ਆਹ ਤੁਹਾਨੂੰ ਫੋਟੋ ਦਿਖਾਉਣਾ, ਖੜ ਜਾਓ, ਆ ਦੇਖ ਬੰਦੇ ਫੋਟੋਆਂ ਖਿੱਚੀ ਜਾਂਦੇ ਆ। ਓਏ ਆਹ ਹਨਾ, ਆਹ ਵਿਊ ਹੁੰਦਾ ਹਨਾ ਸਾਰੇ ਪਾਸੇ, ਕਿੰਨਾ ਘੈਂਟ ਵਿਊ ਆ ਦੇਖੋ। ਨਹੀਂ ਨਹੀਂ ਨਹੀਂ। ਇੱਕ ਹੋਰ ਪਲਾਨ ਆਇਆ ਵਾ ਮੇਰੇ ਕੋਲ, ਤੁਹਾਨੂੰ ਇੱਕ ਮੈਂ ਨਾਲ ਫੋਟੋ ਮੈਂਸ਼ਨ ਕਰੂੰਗਾ ਜੇ ਮੈਨੂੰ ਹੁਣ ਕੁਝ ਦਿਸਿਆ ਤਾਂ। ਬਾਹਲਾ ਘੈਂਟ ਪਲਾਨ ਹੈ, ਤੁਹਾਨੂੰ ਦੱਸੂਗਾ, ਇਹਦੇ ਵਿੱਚ ਮੈਂਸ਼ਨ ਕਰੂੰਗਾ, ਵੀਡੀਓ ਦੇ ਇੱਥੇ ਮੈਂਸ਼ਨ ਕਰੂੰ ਫੋਟੋ। ਯਾਰ ਇੱਕ ਤਾਂ ਮੇਰੇ ਨਾਲ ਦੇ ਨਾ ਪਤਾ ਨਹੀਂ ਕਿੱਧਰ ਭੱਗ ਗਏ ਇਹਦੇ, ਤਾਂ ਕਰਕੇ ਪੰਗਾ ਪਈ ਜਾਂਦਾ। ਹੁਣ ਅੰਦਰ ਦੇਖ ਕੇ ਆਉਣੇ ਯਾਰ ਕੀ ਆ, ਹਰੇ ਅੰਦਰ ਜਾਈ ਜਾਂਦੇ ਆ। ਭੁੱਖ ਲੱਗੀ ਵੀ ਆ ਯਾਰ, ਕੁਛ ਖਾਣਾ ਵੀ ਆ। ਤੇ ਕਿੱਧਰ ਗਏ, ਕਿੱਧਰ ਗਏ, ਕਿੱਧਰ ਗਏ? ਉਹ ਬਈ ਕੀ ਬਾਤ ਹੈ ਜੀ, ਕੀ ਬਾਤ ਹੈ। ਬਹੁਤ ਦੇਖ ਸਾਰੇ ਮੈਂ ਲੱਗੇ ਪਏ ਆ ਫੋਟੋਆਂ ਦੇ ਫੋਟੋਆਂ। ਆਪਾਂ ਨੂੰ ਅੰਦਰ ਜਾ ਕੇ ਆਉਣੇ, ਅੰਦਰ ਕੀ ਆ ਦੇਖ ਕੇ ਆਉਣੇ। ਉਹ ਕਹਿੰਦਾ ਉੱਚੀਆਂ ਇਮਾਰਤਾਂ ਦੇ ਸੁਪਨੇ ਨਾ ਦੇਖ, ਜਦੋਂ ਆਉਂਦਾ ਏ ਭੁਚਾਲ ਗਿਰ ਜਾਂਦੀਆਂ। ਅੰਦਰ ਜਾ ਕੇ ਆਉਣਾ ਬਾਬਾ, ਹੁਣ ਦੇਖਦੇ ਆ ਕੀ ਬਣਦਾ ਉੱਥੇ ਯਾਰ, ਕੀ ਆ, ਇੰਨੀ ਭੀੜ ਹੋਈ ਪਈ ਆ। ਸਾਰਾ ਕੁਝ ਦਿਖਾ ਦੂੰ ਬਾਬਾ ਤੁਹਾਨੂੰ, ਉਹ ਮਿਲ ਗਈਆਂ। ਹਾਂਜੀ ਹਾਂਜੀ, ਮੈਂ ਅੰਦਰ ਜਾ ਕੇ ਆਉਣਾ, ਠੀਕ ਹੈ। ਐਕਸਕਿਊਜ਼ ਮੀ, ਆਹ ਕੱਟ ਲਾਂਗੇ।